ਚੱਲਦੇ ਹਾਂ ਆਪਾਂ ਅੱਜ ਦੇ ਪਵਿੱਤਰ ਕਲਾਮ ਦੇ ਲਈ, ਅੱਜ ਪਰਮੇਸ਼ਵਰ ਦੀਆਂ ਉਹਨਾਂ ਮਹਾਨ ਗੱਲਾਂ ਦੇ ਲਈ ਜਿਹੜੀਆਂ ਪਰਮੇਸ਼ਵਰ ਸਾਨੂੰ ਕੀ ਕਰਦਾ ਹੈ, ਸਿਖਾਲਦਾ ਹੈ, ਸਮਝਾਉਂਦਾ ਹੈ ਔਰ ਅਸੀਂ ਉਹਦੇ ਅਨੁਸਾਰ ਚੱਲਣ ਵਾਲੇ ਹੋਈਏ। ਔਰ ਜਦੋਂ ਅਸੀਂ ਉਹਦੇ ਚੱਲਣ ਦੇ ਦੁਆਰਾ ਚੱਲਦੇ ਹਾਂ ਔਰ ਉਹਦੇ ਵਚਨਾਂ ਦੇ ਪ੍ਰਤੀ ਅਸੀਂ ਆਪਣੇ ਆਪ ਨੂੰ ਢਾਲਦੇ ਹਾਂ, ਤਾਂ ਫਿਰ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਚੀਜ਼ ਪੈਦਾ ਹੁੰਦੀ ਹੈ ਜਿਹਨੂੰ ਅਸੀਂ ਬਚਾਓ ਕਹਿੰਦੇ ਹਾਂ। ਅੱਜ ਆਪਾਂ ਬਚਾਓ ਦੇ ਬਾਰੇ ਦੇਖਾਂਗੇ। ਅਸੀਂ ਬਚਣਾ ਹੈ, ਬਚਣਾ ਹਰ ਕੋਈ ਚਾਹੁੰਦਾ ਹੈ। ਔਰ ਕਿਸ ਜਗ੍ਹਾ ਤੇ ਬਚਣਾ ਹੈ, ਕਿਹੜੇ ਤਰੀਕੇ ਨਾਲ ਬਚ ਹੋਊਗਾ, ਇਹ ਪਰਮੇਸ਼ਵਰ ਦੇ ਕਲਾਮ ਦੇ ਵਿੱਚੋਂ ਆਪਾਂ ਦੇਖਣਾ ਹੈ। ਅੱਜ ਇਹਨਾਂ ਗੱਲਾਂ ਨੂੰ, ਇਹਨਾਂ ਚੀਜ਼ਾਂ ਨੂੰ ਅਸੀਂ ਪੜ੍ਹਨਾ ਹੈ ਔਰ ਉਹ ਪੜ੍ਹ ਕੇ ਅਸੀਂ ਉਹਨਾਂ ਦੇ ਵਿੱਚੋਂ ਸਮਝਾਂਗੇ ਉਹਨਾਂ ਚੀਜ਼ਾਂ ਨੂੰ ਕਿ ਪਰਮੇਸ਼ਵਰ ਸਾਨੂੰ ਕਿਵੇਂ ਬਚਾਉਣਾ ਚਾਹੁੰਦਾ ਹੈ। ਹਰ ਮਨੁੱਖ, ਹਰ ਭੈਣ, ਹਰ ਭਾਈ, ਹਰ ਬੱਚਾ ਆਪਣਾ ਬਚਾਅ ਕਰਦਾ ਹੈ ਕਿ ਮੈਂ ਇਸ ਬਿਪਤਾ ਦੇ ਵਿੱਚ ਨਾ ਪੈ ਜਾਵਾਂ, ਮੈਂ ਇਸ ਜਿਹੜੇ ਆ ਇਹ ਮਾੜੇ ਕੰਮਾਂ ਦੇ ਵਿੱਚ ਨਾ ਪੈ ਜਾਵਾਂ, ਮੈਂ ਚੋਰੀ 'ਚ ਨਾ ਫਸ ਜਾਵਾਂ। ਔਰ ਉਹ ਕੀ ਕਰਦਾ ਹੈ, ਉਹਨਾਂ ਦੇ ਵਿੱਚੋਂ ਫਸਣ ਦੇ ਇੱਕ ਚੀਜ਼ ਨੂੰ ਅਲੱਗ ਕਰਕੇ ਬਚਾਓ ਦੇ ਵਾਸਤੇ ਆਪਣੇ ਆਪ ਨੂੰ ਕੀ ਕਰਦਾ, ਇੱਕ ਸਾਈਡ ਤੇ ਕਰਦਾ ਹੈ ਕਿ ਉਹ ਕੀ ਕਰ ਜਾਵੇ, ਬਚ ਜਾਵੇ ਇਹਨਾਂ ਚੀਜ਼ਾਂ ਦੇ ਵਿੱਚੋਂ, ਇਹਨਾਂ ਚੋਂ ਬਾਹਰ ਨਿਕਲ ਜਾਵੇ, ਹੈ ਨਾ? ਔਰ ਪਰਮੇਸ਼ਵਰ ਸਾਨੂੰ ਕਿਹੜੇ ਤਰੀਕੇ ਨਾਲ ਬਚਾਉਂਦਾ ਹੈ? ਅਸੀਂ ਦੁਨੀਆ ਦੇ ਵਿੱਚ ਰਹਿ ਕੇ ਪੂਰੇ ਜ਼ੋਰ ਦੇ ਨਾਲ ਤੇ ਪੂਰੇ ਬਲ ਦੇ ਨਾਲ ਅਸੀਂ ਆਪਣਾ ਬਚਾਓ ਕਰਦੇ ਹਾਂ, ਲੇਕਿਨ ਪਰਮੇਸ਼ਵਰ ਏਦਾਂ ਨਹੀਂ ਕਰਦਾ ਹੈਗਾ। ਉਹ ਆਪਣੇ ਤਰੀਕੇ ਦੇ ਨਾਲ, ਆਪਣੇ ਕਾਇਦੇ ਕਾਨੂੰਨ ਦੇ ਨਾਲ ਤਾਂ ਫਿਰ ਬਚਾਓ ਕਰਦਾ ਹੈ। ਅਸੀਂ ਆਪਣੀ ਸਮਝ ਨਾਲ ਚੱਲਦੇ ਹਾਂ, ਪਰਮੇਸ਼ਵਰ ਆਪਣੇ ਆਤਮਾ ਦੇ ਦੁਆਰਾ ਚੱਲਦਾ ਹੈ। ਦੇਖਦੇ ਹਾਂ ਆਪਾਂ, ਵਚਨ ਇੱਕ ਪੜ੍ਹਦੇ ਹਾਂ ਪਹਿਲਾਂ, ਜ਼ਬੂਰਾਂ ਦੀ ਕਿਤਾਬ 107 ਅਧਿਆਏ, ਉਹਦੀ 20ਵੀਂ ਲਾਈਨ ਦੇ ਵਿੱਚ ਕੀ ਲਿਖਿਆ।
ਉਹ ਆਪਣਾ ਵਚਨ ਘੱਲ ਕੇ
ਹਾਂਜੀ, ਕਹਿੰਦਾ ਜੀ, ਉਹ ਆਪਣਾ ਵਚਨ ਘੱਲ ਕੇ
ਉਹਨਾਂ ਨੂੰ ਚੰਗਾ ਕਰਦਾ ਹੈ।
ਉਹਨਾਂ ਨੂੰ ਚੰਗਾ ਕਰਦਾ ਹੈ, ਉਹਨਾਂ ਨੂੰ ਉਹ ਚੀਜ਼ ਤੋਂ, ਉਸ ਵਿਪਤਾ ਦੇ ਵਿੱਚੋਂ, ਉਸ ਕਸ਼ਟ ਦੇ ਵਿੱਚੋਂ ਬਚਾਉਂਦਾ ਹੈ। ਕਿਹੜੀ ਚੀਜ਼ ਨਾਲ? ਆਪਣੇ ਵਚਨ ਦੇ ਨਾਲ। ਅਸੀਂ ਸੰਸਾਰ ਦੇ ਵਿੱਚ ਰਹਿ ਕੇ ਆਪਣੇ ਬਚਨਾਂ ਦੇ ਵਿੱਚ ਖੁਦ ਫਸ ਜਾਂਦੇ ਹਾਂ, ਆਪਣੀ ਜ਼ਬਾਨ ਦੇ ਨਾਲ ਉਹਦੇ ਵਿੱਚ ਫਸ ਜਾਂਦੇ ਹਾਂ, ਕਿਉਂਕਿ ਸਾਡੇ ਕੋਲ ਸੰਪੂਰਨ ਤੇ ਸਿੱਧ ਨਹੀਂ ਹਾਂ ਅਸੀਂ। ਜੇਕਰ ਅਸੀਂ ਸੰਪੂਰਨ ਹੋਈਏ, ਅਸੀਂ ਸਿੱਧ ਹੋਈਏ, ਪਰਮੇਸ਼ਵਰ ਦੇ ਤੁੱਲ ਹੋਈਏ, ਤੇ ਅਸੀਂ ਕਿਸੇ ਵਿਪਤਾ ਦੇ ਵਿੱਚ, ਕਿਸੇ ਕਲੇਸ਼ ਦੇ ਵਿੱਚ ਨਹੀਂ ਫਸ ਸਕਦੇ।
ਪਰਮੇਸ਼ਵਰ ਨੇ ਆਪਣੇ ਨਬੀਆਂ ਦੇ ਜ਼ਰੀਏ ਆਪਣੇ ਆਤਮਾ ਦੀ ਲਿਖਤ ਨੂੰ ਸਾਡੇ ਵਿੱਚ ਭੇਜਿਆ ਹੈ। ਉਹਨਾਂ ਸ਼ਬਦ ਨੂੰ ਭੇਜਿਆ ਹੈ ਕਿ ਜਿਹੜਾ ਕੀ ਕਰਦਾ ਹੈ, ਵਚਨ ਹੈ, ਵਚਨ ਇਹਦੇ ਵਿੱਚ ਲਿਖੇ ਹੋਏ ਹਨ। ਚੋਰੀ ਨਾ ਕਰ, ਝੂਠ ਨਾ ਮਾਰ, ਹੇਰਾਫੇਰੀ ਨਾ ਕਰ, ਆਪਣੇ ਮਾਂ ਪਿਓ ਦਾ ਆਦਰ ਕਰ। ਏਦਾਂ ਦੀਆਂ ਧਰਮ ਦੀਆਂ ਤੇ ਕੁਧਰਮ ਦੀਆਂ ਗੱਲਾਂ, ਦੋਨੇ ਚੀਜ਼ਾਂ ਲਿਖੀਆਂ। ਅਸੀਂ ਧਰਮ ਦੀਆਂ ਗੱਲਾਂ ਨੂੰ ਫੜਨਾ, ਜਿਹਦੇ ਵਿੱਚੋਂ ਇਹਦੇ ਤੇ ਮਨਾਹੀ ਕੀਤੀ ਹੈ, ਅਸੀਂ ਉਹਨਾਂ ਨੂੰ ਨਹੀਂ ਫੜਨਾ ਹੈਗਾ। ਜਿਹਦੇ ਵਿੱਚ ਉਹਨੇ ਕਿਹਾ ਤੂੰ ਇਹਦੇ ਪਿੱਛੇ ਲੱਗਾ ਰਹੋ, ਅਸੀਂ ਉਹਦੇ ਪਿੱਛੇ ਲੱਗੇ ਰਹਿਣਾ ਆ। ਜਿਹੜੇ ਵਚਨ ਤੇ ਉਹ ਕਹਿੰਦਾ ਤੁਸੀਂ ਇਹਦੇ ਪਿੱਛੇ ਨਹੀਂ ਲੱਗਣਾ, ਤੇ ਅਸੀਂ ਉਹਦੇ ਪਿੱਛੇ ਨਹੀਂ ਲੱਗਦੇ। ਔਰ ਵਚਨ ਜਿਹੜਾ ਸਾਨੂੰ ਸਿਖਾਲਦਾ ਹੈ, ਵਚਨ ਹੀ ਸਾਨੂੰ ਸਮਝਾਉਂਦਾ ਹੈ, ਕਿਉਂਕਿ ਪਰਮੇਸ਼ਵਰ ਨੇ ਕੀ ਕੀਤਾ ਹੈ? ਆਪਣੇ ਵਚਨ ਨੂੰ ਸੰਸਾਰ ਦੇ ਵਿੱਚ ਭੇਜਿਆ ਹੈ। ਜਗਤ, ਇਸ ਮੁਲਕ ਦੇ ਵਿੱਚ, ਇਸ ਦੇਸ਼ ਦੇ ਵਿੱਚ, ਆਂਢ ਗੁਆਂਢ ਦੇ ਦੇਸ਼ਾਂ ਦੇ ਵਿੱਚ, ਇਹ ਪੂਰੀ ਸ੍ਰਿਸ਼ਟੀ ਦੇ ਵਿੱਚ ਉਹਨੇ ਆਪਣੇ ਸ਼ਬਦ ਨੂੰ ਭੇਜਿਆ ਹੈ, ਆਪਣੇ ਵਚਨ ਨੂੰ ਭੇਜਿਆ ਹੈ ਕਿ ਜਿਹੜਾ ਵੀ ਕੀ ਕਰਦਾ ਹੈ, ਉਹਦੇ ਵਚਨ ਨੂੰ ਸੁਣਦਾ ਹੈ,
ਉਹਨਾਂ ਤੋਂ ਤਬਾਹੀ ਤੋਂ ਬਚਾਉਂਦਾ ਹੈ।
ਤੇ ਉਹਦੇ ਵਿੱਚ ਬਣ ਕੇ ਰਹਿੰਦਾ ਹੈ, ਤਾਂ ਫੇਰ ਕੀ ਕਰਦਾ? ਇਹਨੂੰ ਤਬਾਹੀ ਤੋਂ ਬਚਾਉਂਦਾ ਹੈ। ਤੇ ਆਪਾਂ ਪੜ੍ਹਦੇ ਕਾਹਤੇ ਆਂ? ਬਚਾਓ ਤੇ। ਸ਼ਬਦ ਹੀ ਸਾਨੂੰ ਤਬਾਹੀ ਤੋਂ ਬਚਾ ਸਕਦਾ ਹੈ। ਤਬਾਹੀ ਪਹਿਲਾਂ ਤਾਂ ਸਾਨੂੰ ਸਰੀਰ ਦੇ ਵਿੱਚ, ਧਰਤੀ ਦੇ ਉੱਪਰ ਰਹਿ ਕੇ ਅਸੀਂ ਉਹਦੇ ਬਾਰੇ ਦੇਖੀਏ, ਪੂਰੀ ਬਿਪਤਾ ਦੇ ਵਿੱਚ, ਪੂਰੇ ਕਲੇਸ਼ ਵਿੱਚ, ਪੂਰੀਆਂ ਕੁਝ ਅਜਿਹੀਆਂ ਚੀਜ਼ਾਂ ਦੇ ਵਿੱਚ ਅਸੀਂ ਫਸ ਜਾਂਦੇ ਹਾਂ ਔਰ ਅਸੀਂ ਆਤਮਿਕਤਾ ਵੱਲ ਨੂੰ ਤਾਂ ਵਧਦੇ ਨਹੀਂ ਹੈਗੇ। ਆਤਮਿਕਤਾ ਦੇ ਵਿੱਚ ਸਾਡੀ ਤਰੱਕੀ ਨਹੀਂ ਹੈਗੀ, ਅਸੀਂ ਸਰੀਰਕ ਤੌਰ ਤੇ ਤਰੱਕੀ ਦੇ ਵਿੱਚ ਚੱਲੀ ਜਾਂਦੇ ਹਾਂ। ਪਰ ਜੇ ਅਸੀਂ ਕਹਿੰਦੇ ਹਾਂ ਸਾਡੇ ਕੋਲ ਧਨ ਹੈ ਤੇ ਸਾਡੇ ਕੋਲ ਸਾਰਾ ਕੁਝ ਹੀ ਹੈ, ਪਰ ਪਵਿੱਤਰ ਵਚਨ ਨੇ ਸਾਨੂੰ ਇਹ ਠਹਿਰਾ ਦਿੱਤਾ, ਜਿਹੜਾ ਬੰਦਾ ਧਨੀ ਆ, ਉਹ ਮੂਰਖ ਆ। ਆਪਾਂ ਵਚਨ ਦੇ ਵਿੱਚੋਂ ਪੜ੍ਹ ਲਵਾਂਗੇ ਇਹਨੂੰ। ਉਹ ਕੀ ਆ? ਇੱਕ ਮੂਰਖ ਦੀ ਤਰ੍ਹਾਂ ਵਾ। ਉਹ ਪੈਸੇ ਦੇ ਲੋਭ ਦੇ ਵਿੱਚ ਫਸਿਆ ਹੋਇਆ ਤੇ ਉਹਨੇ ਆਪਣਾ ਜਿਹੜਾ ਘਰ ਸੀ ਰੇਤ ਦੇ ਉੱਤੇ ਬਣਾ ਲਿਆ ਤੇ ਉਹਦਾ ਘਰ ਢਹਿ ਜਾਂਦਾ ਹੈ। ਉਹਨੇ ਸ਼ਬਦ ਉੱਤੇ, ਵਚਨ ਦੇ ਉੱਪਰ ਚਿੱਤ ਨਹੀਂ ਲਾਇਆ। ਦੋ ਚੀਜ਼ਾਂ ਹੁੰਦੀਆਂ, ਆਤਮਾ ਸਰੀਰ ਦੇ ਵਿਰੁੱਧ ਚੱਲਦਾ ਤੇ ਸਰੀਰ ਆਤਮਾ ਦੇ ਵਿਰੁੱਧ ਚੱਲਦਾ ਹੈ। ਧਰਤੀ ਦੇ ਉੱਪਰ ਰਹਿ ਕੇ ਅਸੀਂ ਆਪਣਾ ਬਚਾਓ ਤਾਂ ਜ਼ਰੂਰ ਕਰਦੇ ਹਾਂ, ਉਹ ਸਰੀਰਕ ਹੋ ਜਾਂਦਾ ਪਰ ਆਤਮਿਕ ਨਹੀਂ ਹੁੰਦਾ। ਬੰਦੇ ਦੀਆਂ ਦੋ ਮੌਤਾਂ ਹੁੰਦੀਆਂ। ਇੱਕ ਬੰਦਾ ਜਿੱਦਾਂ ਅਸੀਂ ਸਰੀਰ ਦੇ ਵਿੱਚ ਹਾਂ ਤਾਂ ਖਤਮ ਹੋ ਜਾਂਦੇ ਹਾਂ ਔਰ ਉਸ ਤੋਂ ਬਾਅਦ ਸਾਡੇ ਲੋਕਾਂ ਦਾ ਨਿਆਂ ਹੋਵੇਗਾ ਔਰ ਨਿਆਂ ਤੋਂ ਬਾਅਦ ਸਾਡੇ ਲੋਕਾਂ ਨੂੰ ਸਵਰਗ ਜਾਂ ਨਰਕ, ਉਹ ਸਾਡੇ ਕੁਝ ਕਰਮਾਂ ਦੇ ਦੁਆਰਾ, ਕੁਝ ਸ਼ਬਦਾਂ ਦੇ ਦੁਆਰਾ, ਜਿਹੜੇ ਵਚਨ ਦੇ ਵਿੱਚ ਲਿਖਿਆ, ਤੇਰੇ ਮੂੰਹ ਦੇ ਸ਼ਬਦਾਂ ਨੇ ਤੈਨੂੰ ਖੁਦ ਫੜਾ ਦਿੱਤਾ। ਅਸੀਂ ਖੁਦ ਫੜੇ ਜਾਂਦੇ ਹਾਂ ਆਪਣੀ ਜ਼ੁਬਾਨ ਦੇ ਸ਼ਬਦਾਂ ਦੇ ਨਾਲ। ਪਰ ਵਚਨ ਜਿਹੜਾ ਸਾਨੂੰ ਕੀ ਕਰਦਾ ਹੈ? ਬਚਾਉਂਦਾ ਹੈ। ਜੇ ਅਸੀਂ ਇਸ ਵਚਨ ਦੇ ਉੱਤੇ ਤਬਾਹੀ ਤੋਂ ਬਚਣਾ ਤੇ ਸਾਨੂੰ ਵਚਨ ਦੇ ਉੱਪਰ ਚਿੱਤ ਲਾਉਣਾ ਪਵੇਗਾ।
ਅਸੀਂ ਉਸ ਦੂਸਰੀ ਮੌਤ ਤੋਂ ਬਚਣਾ ਹੈ ਜਿਹਦੇ ਵਿੱਚ ਅਸੀਂ ਸਵਰਗ ਦੇ ਵਿੱਚ ਸ਼ਾਮਲ ਹੋ ਸਕੀਏ, ਨਰਕ ਤੋਂ ਸਾਈਡ ਤੇ ਹੋ ਜਾਈਏ। ਸਾਨੂੰ ਇਸ ਸਰੀਰ ਦੇ ਵਿੱਚ ਰਹਿ ਕੇ ਉਹਦੀ ਉਪਾਸਨਾ ਕਰਨੀ ਪਵੇਗੀ। ਫਿਰ ਅਸੀਂ ਜਦੋਂ ਉਹਦੀ ਉਪਾਸਨਾ ਕਰਾਂਗੇ ਸਰੀਰ ਦੇ ਵਿੱਚ, ਸਾਡਾ ਆਤਮਾ ਜਿਹੜਾ ਹੈ ਉਹ ਮਜ਼ਬੂਤ ਹੁੰਦਾ ਜਾਵੇਗਾ। ਅਸੀਂ ਫਿਰ ਗਰੀਬ ਦੇ ਨਾਲ ਧੱਕਾ ਕਰਨ ਵਾਲੇ ਨਹੀਂ ਹੋਵਾਂਗੇ, ਅਸੀਂ ਦੁਖੀਏ ਦੇ ਨਾਲ ਪ੍ਰੇਮ ਕਰਨ ਵਾਲੇ ਹੋਵਾਂਗੇ। ਅਸੀਂ ਇਹ ਚੀਜ਼ਾਂ ਨੂੰ ਦੇਖੀਏ ਕਿ ਸਾਡੀ ਜ਼ਿੰਦਗੀ ਦੇ ਵਿੱਚ ਇਹ ਚੀਜ਼ਾਂ ਹੈਗੀਆਂ। ਜੇਕਰ ਹੈਗੀਆਂ ਤਾਂ ਫਿਰ ਅਸੀਂ ਆਤਮਾ ਦੁਆਰਾ ਥੋੜ੍ਹਾ ਜਿਹਾ ਚੱਲਦੇ, ਜੇਕਰ ਨਹੀਂ ਹੈਗਾ ਤਾਂ ਫਿਰ ਨਹੀਂ। ਅਸੀਂ ਗਰੀਬ ਨੂੰ ਦਿੰਦੇ ਹਾਂ। ਹਾਲੇਲੂਇਆ।
ਹਾਲੇਲੂਇਆ।
ਉਹ ਤਬਾਹੀ ਤੋਂ ਬਚਾਉਂਦਾ ਹੈ। ਇਹ ਸਰੀਰ ਦੇ ਵਿੱਚ ਰਹਿ ਕੇ ਅਸੀਂ ਸਰੀਰ ਦੇ ਵਿੱਚ ਪੁੰਨ, ਦਾਨ, ਚੰਗੀਆਂ ਗੱਲਾਂ, ਉਹਨਾਂ ਚੀਜ਼ਾਂ ਨੂੰ ਪ੍ਰਗਟ ਕਰਨਾ ਹੈਗਾ ਸਭਨਾਂ ਦੇ ਵਿੱਚ। ਜਦੋਂ ਅਸੀਂ ਉਹਨਾਂ ਨੂੰ ਪ੍ਰਗਟ ਕਰਾਂਗੇ, ਉਹ ਜਿਹੜੇ ਫਲ ਆ ਸਾਡੀ ਜ਼ਿੰਦਗੀ ਦੇ ਵਿੱਚ ਨਜ਼ਰ ਆਉਣਗੇ, ਫਿਰ ਸਾਡਾ ਬਚਾਉ ਹੈ। ਹੁਣ ਜਿਹੜੇ ਆ ਕਈ ਲੋਕ ਸਿਰਫ ਪਰਮੇਸ਼ਵਰ ਦੇ ਨਾਮ ਤੋਂ ਹੀ ਸਾਈਡ ਤੇ ਹੋਈ ਜਾਂਦੇ ਹਨ। ਉਹ ਕਹਿੰਦਾ, ਮੈਂ ਆਪਣੇ ਸ਼ਬਦ ਨੂੰ ਭੇਜਦਾ ਹਾਂ, ਤੁਹਾਡੇ ਵਿੱਚ ਪ੍ਰਗਟ ਕਰਦਾ ਹਾਂ ਕਿ ਤੁਸੀਂ ਲੋਕ ਤਬਾਹੀ ਤੋਂ ਬਚ ਜਾਓ। ਉਹ ਤਬਾਹੀ ਧਰਤੀ ਦੀਆਂ ਗੱਲਾਂ ਦੀ ਵੀ ਹੈ, ਬਿਮਾਰੀਆਂ, ਮੁਸ਼ਕਲਾਂ, ਪਰੇਸ਼ਾਨੀਆਂ, ਵਿਪਤਾ, ਕਲੇਸ਼, ਅਜਿਹੀਆਂ ਵਿਪਤਾਵਾਂ ਦੇ ਵਿੱਚੋਂ ਵੀ ਸਾਨੂੰ ਬਾਹਰ ਕੱਢਦਾ ਹੈਗਾ ਪਰਮੇਸ਼ਵਰ ਦਾ ਵਚਨ। ਔਰ ਫਿਰ ਸਾਨੂੰ ਸਾਡੇ ਮਰਨ ਤੋਂ ਬਾਅਦ ਵੀ ਸਦਾ ਸਾਡੇ ਨਾਲ ਰਹਿੰਦਾ ਹੈ, ਸਾਨੂੰ ਬਚਾ ਕੇ ਰੱਖਦਾ ਹੈ। ਔਰ ਵਚਨ ਦੇ ਵਿੱਚ ਲਿਖਿਆ, ਕਹਿੰਦਾ, ਤੇਰੀ ਦੁੱਧ ਚੁੰਘਾਉਣ ਵਾਲੀ ਮਾਂ ਤੈਨੂੰ ਛੱਡ ਸਕਦੀ, ਮੈਂ ਤੈਨੂੰ ਕਦੀ ਛੱਡਦਾ ਤੇ ਕਦੀ ਤਿਆਗਦਾ ਨਹੀਂ। ਮਾਂ ਨੇ ਬੜੀ ਜੱਦੋ-ਜਹਿਦ ਨਾਲ ਸਾਨੂੰ ਜਨਮ ਦਿੱਤਾ, ਪਾਲਿਆ, ਵੱਡਿਆਂ ਕਰਦੇ ਹਨ, ਤੇ ਪਰ ਸਾਡਾ ਕੀ ਫਰਜ਼ ਰਹਿ ਜਾਂਦਾ ਹੈ? ਹਾਲੇਲੂਇਆ।
ਹਾਲੇਲੂਇਆ।
ਉਹਨੇ ਵੀ ਤਾਂ ਸਾਨੂੰ ਬਚਾ ਕੇ ਪਾਲਿਆ ਹੈ। ਆਪਣੀ ਜਾਨ ਨੂੰ, ਵਚਨ ਨੂੰ ਪੜ੍ਹੀਏ ਤੇ ਵਚਨ ਦੇ ਵਿੱਚ ਲਿਖਿਆ ਕਿ ਉਹਦਾ ਦੁਬਾਰਾ ਜਨਮ ਹੈ। ਇਹ ਗਿਆਨ ਹੈ ਪਰਮੇਸ਼ਵਰ ਦੇ ਸ਼ਬਦ ਵਾ ਵਿੱਚ। ਇਹ ਚੀਜ਼ਾਂ ਨੂੰ ਬਿਆਨ ਕੀਤਾ ਗਿਆ ਇਹਦੇ ਵਿੱਚ ਕਿ ਔਰਤ ਦਾ ਦੂਸਰਾ ਜਨਮ ਹੋ ਜਾਂਦਾ, ਮਰਨ ਤੱਕ ਪਹੁੰਚ ਜਾਂਦੀ ਹੈ। ਔਰ ਇਹਦੇ ਜ਼ਿਆਦੀਆਂ ਗੱਲਾਂ ਨੂੰ ਅੱਗੇ ਦੀ ਅੱਗੇ ਤੁਰੀ ਚੱਲਾਂਗੇ ਤਾਂ ਹੋਰ ਅੱਗੇ ਵਧੀ ਜਾਣਗੀਆਂ, ਪਰ ਆਪਾਂ ਫਿਰ ਟੌਪਿਕ ਤੋਂ ਨਿਕਲ ਜਾਵਾਂਗੇ। ਔਰ ਸਾਡਾ ਟੌਪਿਕ ਆ ਇੱਕ ਬਚਾਓ ਦਾ। ਫਿਰ ਕੀ ਧਰਤੀ ਦੇ ਉੱਤੇ ਰਹਿ ਕੇ ਸਾਡੀ ਮਾਂ ਨੇ, ਸਾਡੇ ਪਿਓ ਨੇ ਸਾਨੂੰ ਬਚਾਇਆ ਤੇ ਅਸੀਂ ਕੀ ਕਰਦੇ ਹਾਂ? ਇਹ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਝਾਤ ਮਾਰਨ ਦੀ ਜ਼ਰੂਰਤ ਆ। ਅਸੀਂ ਆਪਣੀ ਪਤਨੀ ਦੇ ਨਾਲ ਕੀ ਕਰਦੇ ਹਾਂ, ਕਿੱਦਾਂ ਦਾ ਸਾਡਾ ਵਿਵਹਾਰ ਹੈ?
ਇਹ ਚੀਜ਼ਾਂ ਸਾਰੀਆਂ ਦੇ ਵਿੱਚ ਦਰਜ ਹਨ। ਬਚਾਓ ਦੇ ਲਈ ਆਪਾਂ ਪੜ੍ਹਦੇ ਹਾਂ ਤੇ ਇਹ ਬਚਾਓ ਦੇ ਵਿੱਚ ਹੀ ਸ਼ਾਮਲ ਹੁੰਦੀਆਂ ਹਨ ਕਿ ਅਸੀਂ ਬਚ ਜਾਈਏ, ਅਸੀਂ ਸਿੱਖ ਲਈਏ ਕੁਝ। ਜਿਹੜਾ ਗਿਆਨ ਚੰਗਾ ਆ, ਉਹਨੂੰ ਅਸੀਂ ਆਪਣੇ ਪੱਲੇ ਬੰਨ੍ਹ ਲਈਏ, ਜਿਹੜਾ ਗਿਆਨ ਮਾੜਾ ਆ, ਉਹਨੂੰ ਅਸੀਂ ਛੱਡ ਦਈਏ, ਲਾਂਭੇ ਹੋ ਜਾਈਏ ਉਸ ਤੋਂ। ਇਹ ਸੁਲੇਮਾਨ ਨੇ ਗੱਲ ਲਿਖੀ ਹੈ। ਜਿਹੜਾ ਸਾਨੂੰ ਬਚਾਉਂਦਾ ਹੈ, ਸਾਨੂੰ ਉਹਨੂੰ ਪੜ੍ਹ ਲੈਣਾ ਚਾਹੀਦਾ ਹੈ ਉਸ ਗਿਆਨ ਨੂੰ। ਪਰ ਜਦੋਂ ਅਸੀਂ ਧਰਮ ਦੇ ਮਾਰਗਾਂ ਦੇ ਵਿੱਚ ਫਸੇ ਰਵਾਂਗੇ, ਇਹ ਫਲਾਨਾ ਧਰਮ ਹੈ, ਇਹ ਢਿਮਕੜਾ ਧਰਮ ਹੈ, ਅਸੀਂ ਉਹਦੇ ਵਿੱਚ ਫਸੇ ਰਵਾਂਗੇ, ਅਸੀਂ ਪਾਸ ਨਹੀਂ ਹੋ ਸਕਦੇ ਅਸੀਂ। ਪਰਮੇਸ਼ਵਰ ਨੇ ਵਚਨ ਦੇ ਵਿੱਚ ਲਿਖਿਆ, ਜਗਤ ਨਾਲ ਪ੍ਰੇਮ ਕੀਤਾ ਹੈ। ਉਹਨੇ ਸੰਸਾਰ ਦੇ ਨਾਲ ਮੁਹੱਬਤ ਕੀਤੀ ਹੈ, ਉਹਨੇ ਧਰਮਾਂ ਦੇ ਨਾਲ ਮੁਹੱਬਤ ਨਹੀਂ ਕੀਤੀ। ਉਹਨੇ ਤੁਹਾਡੇ ਨਾਲ ਮੁਹੱਬਤ ਕੀਤੀ ਹੈ, ਮੇਰੇ ਨਾਲ ਕੀਤੀ ਹੈ, ਸਾਡੇ ਆਂਢ ਗੁਆਂਢ ਦੇ ਲੋਕਾਂ ਨਾਲ ਕੀਤੀ ਹੈ, ਚਾਹੇ ਉਹ ਮਾੜੇ ਨੇ ਤੇ ਚਾਹੇ ਉਹ ਚੰਗੇ ਹਨ। ਉਹ ਪਰਮੇਸ਼ਵਰ ਉਹਨਾਂ ਦਾ ਨਿਰਣਾ ਜਾਣਦਾ ਹੈ। ਅਸੀਂ ਆਪਣੇ ਆਪ ਸਰੀਰ ਦੇ ਵਿੱਚ ਹੁੰਦੇ ਹੋਏ ਮਿੰਟੋ ਮਿੰਟ ਰਿਜ਼ਲਟ ਕੱਢ ਦਿੰਦੇ। ਹਾਲੇਲੂਇਆ।
ਹਾਲੇਲੂਇਆ।
ਔਰ ਅਸੀਂ ਉਸ ਦੇ ਦੁਆਰਾ ਉਹਨੂੰ ਜੱਜਮੈਂਟ ਕਰ ਲੈਂਦੇ ਕਿ ਇਹਦੇ ਕੋਲ ਇਹ ਕੱਪੜੇ ਮਾੜੇ ਹਨ ਤੇ ਇਹਦੇ ਵਿੱਚ ਇੰਨੀ ਉਹ ਕੈਟਾਗਰੀ ਹੈ ਨਹੀਂ ਕਿ ਸਾਡੇ ਨਾਲ ਬਰਾਬਰ ਨਹੀਂ ਬੈਠ ਸਕਦਾ, ਸਾਡਾ ਅਹੁਦਾ ਵੱਡਾ ਹੈ। ਪਰ ਪਰਮੇਸ਼ਵਰ ਸਭਨਾਂ ਤੋਂ ਵੱਡਾ ਹੈ, ਜਿਹਨੇ ਤੁਹਾਨੂੰ ਤੇ ਉਹਨੂੰ ਬਣਾਇਆ ਹੈ। ਉਹ ਇਹ ਚੀਜ਼ ਨੂੰ ਚਾਹੁੰਦਾ ਹੈ ਕਿ ਤੁਹਾਡੇ ਵਿੱਚ ਪ੍ਰੇਮ ਹੋਵੇ। ਜਿੱਦਾਂ ਮੈਂ ਤੁਹਾਨੂੰ ਬਚਾਇਆ, ਤੁਸੀਂ ਵੀ ਦੂਸਰਿਆਂ ਨੂੰ ਬਚਾਓ। ਉਹਨੇ ਆਪਣੇ ਸ਼ਬਦ ਨੂੰ ਭੇਜਿਆ ਹੈ, ਪਰਮੇਸ਼ਵਰ ਨੇ ਆਪਣੇ ਵਚਨ ਨੂੰ ਭੇਜਦਾ ਹੈ, ਆਪਣੇ ਗਿਆਨ ਨੂੰ ਭੇਜਦਾ ਹੈ ਸਾਡੇ ਵਿੱਚ ਕਿ ਅਸੀਂ ਉਸ ਗਿਆਨ ਨੂੰ ਪ੍ਰਾਪਤ ਕਰ ਲਈਏ ਤੇ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਧਰਤੀ ਦੇ ਉੱਪਰ ਸੁੱਖ ਤੇ ਮਰਨ ਤੋਂ ਬਾਅਦ ਵੀ ਸੁੱਖ ਨੂੰ ਪ੍ਰਾਪਤ ਕਰੀਏ। ਹਾਲੇਲੂਇਆ।
ਹਾਲੇਲੂਇਆ।
ਅੱਗੇ ਤੁਸੀਂ ਦੂਸਰੀ ਲਾਈਨ ਕੱਢ ਕੇ ਪੜ੍ਹਿਓ, ਜ਼ਬੂਰ 108 ਅਧਿਆਇ, ਉਹਦੀ 6ਵੀਂ ਲਾਈਨ।
ਤਾਂ ਜੋ ਤੇਰੇ ਪ੍ਰੀਤਮ ਛੁਡਾਏ ਜਾਣ।
ਹਾਂਜੀ। ਹਾਂਜੀ, ਫੇਰ ਕਹਿੰਦਾ ਜੀ, ਜਦੋਂ ਤੁਸੀਂ ਕੀ ਕਰੋਗੇ? ਵਚਨ ਨੂੰ ਸਮਝਣ ਵਾਲੇ ਹੋ ਜਾਓਗੇ, ਤਬਾਹੀ ਤੋਂ ਬਚ ਜਾਓਗੇ, ਫਿਰ ਤੁਹਾਡੇ ਪ੍ਰੀਤਮ, ਪਹਿਲਾਂ ਤੁਹਾਨੂੰ ਬਚਣਾ ਪਵੇਗਾ। ਪਹਿਲਾਂ ਬਚਾਓ ਦੇ ਵਿੱਚ ਕੀ ਹੋਊਗਾ ਜੀ? ਕੀ ਹੋਣਾ ਪਊਗਾ? ਸਾਨੂੰ ਬਚਣਾ ਪਊਗਾ ਬਚਾਓ ਦੇ ਵਿੱਚ ਪਹਿਲਾਂ, ਫੇਰ ਸਾਡੇ ਪ੍ਰੀਤਮ, ਜਿਨ੍ਹਾਂ ਦੇ ਨਾਲ ਸਾਡਾ ਪ੍ਰੇਮ ਹੈ। ਹੁਣ ਪ੍ਰੇਮ ਕਿੰਨਾ ਕਿੰਨਾ ਦੇ ਨਾਲ, ਉਹ ਮੈਂ ਤਾਂ ਨਹੀਂ ਤੁਹਾਨੂੰ ਦੱਸ ਸਕਦਾ, ਤੁਹਾਨੂੰ ਖੁਦ ਨੂੰ ਪਤਾ ਹੋਵੇਗਾ ਤੁਸੀਂ ਕਿੰਨਾ ਕਿੰਨਾ ਨਾਲ ਪ੍ਰੇਮ ਕਰਦੇ। ਹਾਲੇਲੂਇਆ।
ਹਾਲੇਲੂਇਆ।
ਹਰ ਬੰਦਾ, ਹਰ ਮਨੁੱਖ, ਹਰ ਭੈਣ, ਹਰ ਭਾਈ ਇਹਨਾਂ ਦੀ ਯਾਰੀ ਹੈ, ਬੱਚਿਆਂ ਦੀ ਵੀ ਹੈ, ਹੈ ਨਾ? ਦੋਸਤੀ ਹੈ, ਔਰ ਹਰ ਲੜਕੇ ਦੀ ਵੀ, ਲੜਕੀ ਦੀ ਵੀ, ਮੇਲ ਫੀਮੇਲ ਦੋਨਾਂ ਦੀਆਂ ਮੈਂ ਗੱਲਾਂ ਕਰਦਾ ਹਾਂ। ਇਹਨਾਂ ਦੀਆਂ ਸਹੇਲੀਆਂ ਵੀ ਹਨ, ਮੁੰਡਿਆਂ ਦੇ ਦੋਸਤ ਵੀ ਹਨ, ਹੈ ਨਾ? ਇਹ ਉਹਨਾਂ ਨੂੰ ਵੀ ਬਚਾਉਣਾ ਚਾਹੁੰਦੇ ਹਨ। ਜਿਹਦੇ ਘਰ ਦੇ ਵਿੱਚ ਉਹਨੇ ਜਨਮ ਧਾਰਿਆ ਹੋਇਆ, ਉਹਨਾਂ ਦੇ ਮਾਂ ਪਿਓ, ਉਹਨਾਂ ਦੇ ਭੈਣ ਭਰਾ, ਉਦੋਂ ਗਾੜੀ ਉਹਨਾਂ ਦੇ ਗਾੜੀ ਰਿਸ਼ਤੇ ਦੇ ਵਿੱਚ ਗਾਂਹ ਦੀ ਗਾਂਹ ਬੜੀ ਲੰਬੀ ਇੱਕ ਲਾਈਨ ਬਣ ਜਾਂਦੀ ਹੈ। ਕਹਿੰਦਾ ਤੁਹਾਡੇ ਪ੍ਰੀਤਮ, ਤੁਹਾਡੇ ਪਿਆਰੇ ਜਿਨ੍ਹਾਂ ਨਾਲ ਤੁਸੀਂ ਪ੍ਰੇਮ ਕਰਦੇ ਹੋ, ਛੁਡਾਏ ਜਾਣ, ਉਹ ਬਚ ਜਾਣ, ਉਹ ਇਸ ਬਿਪਤਾ ਦੇ ਵਿੱਚ, ਇਸ ਕਲੇਸ਼ ਦੇ ਵਿੱਚ ਨਾ ਪੈਣ, ਉਹਨਾਂ ਦਾ ਬਚਾਓ ਹੋ ਜਾਵੇ। ਸਾਡੇ ਪਤੀ ਪਤਨੀਆਂ, ਕਈ ਕੁ ਪਤੀ ਮੰਨਦੇ ਹਨ, ਪਤਨੀਆਂ ਨਹੀਂ ਮੰਨਦੀਆਂ, ਪਤਨੀਆਂ ਮੰਨਦੀਆਂ ਹਨ ਤੇ ਪਤੀ ਨਹੀਂ ਮੰਨਦੇ, ਮਤਲਬ ਪ੍ਰੇਮੀ, ਹੈ ਨਾ? ਉਹਨੇ ਕਿਹਾ ਤੇਰੇ ਪ੍ਰੀਤਮ, ਪਿਆਰ ਕਰਨ ਵਾਲੇ ਜਿਹੜੇ ਤੈਨੂੰ, ਉਹ ਛੁਡਾਏ ਜਾਣ, ਉਹ ਬਚ ਜਾਣ ਉਸ ਬਿਪਤਾ ਦੇ ਵਿੱਚੋਂ, ਉਸ ਕਲੇਸ਼ ਦੇ ਵਿੱਚੋਂ। ਹਾਂਜੀ, ਅੱਗੇ।
ਤੂੰ ਆਪਣੇ ਸੱਜੇ ਹੱਥ ਨਾਲ ਬਚਾ ਲੈ।
ਹਾਂਜੀ। ਉਹਨਾਂ ਨੂੰ ਸੱਜੇ ਹੱਥ ਨਾਲ ਬਚਾ ਲੈ। ਪਰਮੇਸ਼ਵਰ ਦੇ ਸੱਜੇ ਹੱਥ ਵਿੱਚ ਬਹੁਤ ਬਲ, ਬਹੁਤ ਤਾਕਤ ਹੈ। ਉਹ ਦੁਹਾਈ ਦਿੰਦਾ ਆ ਪਰਮੇਸ਼ਵਰ ਦਾ ਦਾਸ, ਕਹਿੰਦਾ ਜਿਹੜੇ ਤੇਰੇ ਪ੍ਰੀਤਮ ਆ, ਛੁਡਾਏ ਜਾਣ, ਉਹ ਬਚ ਜਾਣ। ਜਦੋਂ ਤੁਸੀਂ ਉਹਦੇ ਨਾਲ ਪ੍ਰੇਮ ਕਰੋਗੇ, ਹਿੱਤ ਕਰੋਗੇ, ਤੇ ਤੁਸੀਂ ਵੀ ਗਾੜੀ ਆਪਣਿਆਂ ਨੂੰ ਬਚਾ ਸਕਦੇ ਹੋ। ਤੇ ਉਹ ਯਹੋਵਾ ਪਰਮੇਸ਼ਵਰ ਦੇ ਗਾੜੀ ਦੁਹਾਈ ਦਿੰਦਾ, ਤੂੰ ਆਪਦੇ ਸੱਜੇ ਹੱਥ ਨੂੰ ਵਧਾ। ਸੱਜੇ ਹੱਥ ਦੇ ਵਿੱਚ ਫਿਰ ਜ਼ਿਆਦਾ ਬਲ ਹੋਵੇਗਾ, ਜ਼ਿਆਦਾ ਤਾਕਤ ਹੋਵੇਗੀ, ਜਿਹਦੇ ਨਾਲ ਸਾਨੂੰ ਉਹ ਬਚਾਅ ਕਰ ਲਵੇਗਾ ਸਾਡਾ। ਜਦੋਂ ਅਸੀਂ ਬਚ ਜਾਵਾਂਗੇ ਤੇ ਅਸੀਂ ਫਿਰ ਆਪਣੇ ਪ੍ਰੇਮੀਆਂ ਨੂੰ ਵੀ ਗਾੜੀ ਬਚਾ ਸਕਦੇ ਹਾਂ। ਇੱਥੇ ਉਹ ਗੱਲ ਕਰਦਾ ਵਾ, ਪਰਮੇਸ਼ਵਰ ਦੇ ਨਾਲ ਉਹਦਾ ਪ੍ਰੇਮ ਹੈ, ਉਹ ਪਰਮੇਸ਼ਵਰ ਦੇ ਗਾੜੀ ਦੁਹਾਈ ਦਿੰਦਾ, ਜਿਹੜੇ ਤੇਰੇ ਪ੍ਰੇਮੀ, ਤੂੰ ਉਹਨਾਂ ਨੂੰ ਆਪਣੇ ਸੱਜੇ ਹੱਥ ਨਾਲ ਬਚਾ ਲਾ, ਉਹਨਾਂ ਦੇ ਉੱਪਰ ਕਿਰਪਾ ਕਰ ਦੇ, ਤੇਰੀ ਵੱਡਾ ਅਨੁਗ੍ਰਹਿ ਠਹਿਰ ਜਾਵੇ ਉਹਨਾਂ ਦੇ ਉੱਪਰ। ਹਾਂਜੀ, ਅੱਗੇ।
ਅਤੇ ਸਾਨੂੰ ਉੱਤਰ ਦੇ।
ਅਤੇ ਸਾਨੂੰ ਜਵਾਬ ਦੇ। ਹਰ ਬੰਦਾ ਜਵਾਬ ਮੰਗਦਾ ਪਰਮੇਸ਼ਵਰ ਦੇ ਕੋਲੋਂ। ਮੈਨੂੰ 2 ਘੰਟੇ ਪ੍ਰਾਰਥਨਾ ਕਰਦਿਆਂ ਹੋ ਗਿਆ, ਮੈਨੂੰ 10 ਘੰਟੇ ਦੁਆ ਕਰਦਿਆਂ ਹੋ ਗਿਆ, ਮੈਨੂੰ ਮਹੀਨਾ ਹੋ ਗਿਆ ਰੋਜ਼ੇ ਰੱਖਦਿਆਂ ਨੂੰ, ਮੈਂ 6-6 ਮਹੀਨੇ ਰੱਖੇ, ਤੇ ਪਰ ਜਵਾਬ ਆਉਂਦਾ ਨਹੀਂ। ਹੁਣ ਜਵਾਬ ਕਿਉਂ ਨਹੀਂ ਆ ਰਿਹਾ, ਹੁਣ ਇਹਦੇ ਬਾਰੇ ਵੀ ਥੋੜ੍ਹਾ ਜਿਹਾ ਪਤਾ ਹੋਣਾ ਜ਼ਰੂਰੀ ਆ ਵੀ ਸਾਡਾ, ਅਸੀਂ ਵਰਤ ਵੀ ਰੱਖ ਲਿਆ, ਰੋਜ਼ਾ ਪ੍ਰਾਰਥਨਾ ਵੀ ਕਰ ਲਿਆ, ਕੀ ਅਸੀਂ ਬਚੇ ਹੋਏ ਹਾਂ? ਜਿਹੜਾ ਉਹਦਾ ਵਚਨ ਸਾਨੂੰ ਸਿਖਾਲਦਾ, ਕੀ ਅਸੀਂ ਉਹਦੇ ਅਨੁਸਾਰ ਚੱਲਦੇ ਹਾਂ? ਅਸੀਂ ਭੁੱਖੇ ਰਹਿੰਦੇ ਹਾਂ। ਉਹ ਕਹਿੰਦਾ ਆਪਣੇ ਗੁਆਂਢੀ ਨੂੰ ਆਪਣੇ ਵਰਗਾ ਪ੍ਰੇਮ ਕਰ, ਤਾਂ ਤੂੰ ਬਚ ਜਾਵੇਂਗਾ। ਪ੍ਰੇਮ ਬਹੁਤ ਸਾਰਿਆਂ ਚੀਜ਼ਾਂ ਤੋਂ ਉੱਤਮ ਹੈ, ਜਿਹੜਾ ਬਹੁਤ ਸਾਰਿਆਂ ਪਾਪਾਂ ਨੂੰ ਢੱਕ ਲੈਂਦਾ, ਉਹ ਪਾਪ ਹੀ ਨਹੀਂ ਬਾਹਰ ਨਿਕਲਣ ਦਿੰਦਾ ਪ੍ਰੇਮ ਤਾਂ। ਪ੍ਰੇਮ ਸਾਡੀ ਜ਼ਿੰਦਗੀ ਦਾ ਇੱਕ ਬਚਾਓ ਹੈ।
ਜੇਕਰ ਅਸੀਂ ਚਾਹੀਏ ਤੇ ਪ੍ਰੇਮ ਕਰੀਏ ਤੇ ਸਭ ਕਾਸੇ ਦੇ ਵਿੱਚੋਂ ਬਚ ਸਕਦੇ ਹਾਂ। ਲੜਾਈ ਨਹੀਂ ਹੋਊਗੀ, ਝਗੜੇ ਨਹੀਂ, ਫਰੇਬ ਨਹੀਂ, ਕੁਝ ਅਜਿਹੀਆਂ ਗੱਲਾਂ ਨਹੀਂ ਹੋਣਗੀਆਂ। ਜੇ ਅਸੀਂ ਸ਼ਬਦ ਨੂੰ ਜਿਹੜਾ ਸਾਨੂੰ ਤਬਾਹੀ ਤੋਂ ਬਚਾਉਂਦਾ ਹੈ, ਵਚਨ ਬਚਾਉਂਦਾ ਹੈ, ਉਹ ਜਿਹੜਾ ਉਹਨੇ ਸੰਸਾਰ ਦੇ ਵਿੱਚ ਭੇਜਿਆ ਹੋਇਆ, ਇਹ ਵਚਨ ਨੂੰ ਜਦੋਂ ਪੜ੍ਹਦੇ ਹਾਂ, ਸੁਣਦੇ ਹਾਂ ਤੇ ਸਮਝਦੇ ਹਾਂ, ਆਪਣੇ ਮਨ ਨੂੰ ਇਹਦੇ ਉੱਤੇ ਟਿਕਾਉਂਦੇ ਹਾਂ, ਤਾਂ ਫਿਰ ਸਾਡੀ ਜ਼ਿੰਦਗੀ ਦੇ ਵਿੱਚ ਵਿਪਤਾ ਨਹੀਂ ਆਉਂਦੀ। ਫਿਰ ਸਾਡੀ ਜ਼ਿੰਦਗੀ ਦੇ ਵਿੱਚ ਅਸੀਂ ਅਮਲ ਕਰਨ ਵਾਲੇ ਹੋਣਾ ਹੈ, ਕੱਲਾ ਨਿਰਾ ਸੁਣ ਕੇ ਛੱਡਣ ਵਾਲੇ ਨਹੀਂ ਹੋਣਾ। ਸ਼ੀਸ਼ੇ ਦੇ ਸਾਹਮਣੇ ਆਉਣਾ ਆ ਤੇ ਇਹ ਸ਼ੀਸ਼ੇ ਨੂੰ ਵੀ ਯਾਦ ਰੱਖਣਾ ਹੈ। ਇਹ ਸਾਡੀ ਫਿਰ ਇੱਕ ਨੰਗੀ ਤਸਵੀਰ ਖੜੀ ਸਾਹਮਣੇ ਕਰ ਦਿੰਦਾ, ਭਾਈ ਤੇਰੇ 'ਚ ਆਹ ਗੁਨਾਹ, ਤੇਰੇ 'ਚ ਆਹ ਪਾਪ। ਹਰ ਬੰਦਾ ਆਪਦੇ ਅੰਦਰ ਝਾਤੀ ਮਾਰੇ ਤੇ ਉਹਨੂੰ ਪ੍ਰਗਟ ਹੋ ਜਾਂਦੀਆਂ ਇਹ ਚੀਜ਼ਾਂ। ਹਾਲੇਲੂਇਆ।
ਹਾਲੇਲੂਇਆ।
ਇੰਨਾ ਵਚਨ ਪੜ੍ਹੇ ਸੁਣੇ ਜਾਣ ਤੇ ਪਰਮੇਸ਼ਰ ਸਭ ਨੂੰ ਬਰਕਤ ਦੇਵੇ।